ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ ਪੈਰੀ ਸਿੰਘ। ਦੋਸਤੋ, ਸਵਾਗਤ ਹੈ ਤੁਹਾਡਾ channel book tube by Pairi ਦੇ ਉੱਪਰ। ਅਸੀਂ ਪੜ੍ਹ ਰਹੇ ਹਾਂ ਗਿਆਨੀ sohan singh seetal ਜੀ ਦਾ ਲਿਖਿਆ novel ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ ਸੱਤ, ਪ੍ਰੋਗਰਾਮ novel ਦੇ ਵਰਕੇ ਵਿੱਚ। ਉਹ ਆ ਧੰਨੇ ਸ਼ਾਹ, ਅੱਜ ਸਵੇਰੇ ਸਵੇਰੇ ਹੀ ਵਰਨਾ ਤੋਂ ਹੋ ਮੁੜਿਆ ਏ। ਬੂਹੇ ਅੱਗੋਂ ਦੀ ਲੰਘੇ ਜਾ ਰਹੇ ਧੰਨੇ ਸ਼ਾਹ ਨੂੰ ਸੱਜਣ ਸਿੰਘ ਨੇ ਰਸਮੀ ਤੌਰ ਤੇ ਪੁੱਛਿਆ। ਭਰਾਵਾ, ਉਦਣ ਦਾ ਡਰਿਆ ਹੋਇਆ ਸਵਖਤੇ ਤੁਰ ਪਿਆ। ਸਰਦਾਰ ਲੱਖਾ ਸਿਉਂ ਤਾਂ ਜ਼ੋਰ ਲਾਉਂਦਾ ਸੀ, ਅਖੇ ਰੋਟੀ ਖਾ ਕੇ ਜਾਈਂ, ਪਰ ਮੈਂ ਹੱਥ ਜੋੜ ਕੇ ਛੁੱਟੀ ਲੈ ਲਈ। ਉਦਣ ਵਾਲੀ ਦੁਪਹਿਰ ਅਜੇ ਭੁੱਲੀ ਨਹੀਂ। ਉਸ ਦੁਪਹਿਰ ਦਾ ਚੇਤਾ ਕਰਕੇ ਧੰਨੇ ਸ਼ਾਹ ਨੂੰ ਕੰਬਣੀ ਆ ਗਈ। ਆ ਫਿਰ ਕੋਈ ਜਲ ਪਾਣੀ ਦੀ ਸੇਵਾ ਕਰੀਏ। ਸੱਜਣ ਸਿੰਘ ਨੇ ਸਿਰਫ ਰਿਵਾਜ ਪੂਰਾ ਕਰਨ ਵਾਸਤੇ ਸੁਲ੍ਹਾ ਮਾਰੀ। ਸਰਦਾਰ ਸੱਜਣ ਸਿਆਂ। ਧੰਨੇ ਸ਼ਾਹ ਕੁਛ ਕਹਿਣ ਲੱਗਾ, ਪਲ ਦਾ ਪਲ ਰੁਕ ਗਿਆ। ਅੱਛਾ ਚੱਲ ਭਈ, ਤੇਰਾ ਪ੍ਰੇਮ ਰੋਜ਼-ਰੋਜ਼ ਮੋੜਿਆ ਨਹੀਂ ਜਾਂਦਾ। ਆਖੀਂ ਨਾ ਪਈ ਮੈਂ ਲੱਖਾ ਸਿਉਂ ਨਾਲ ਗੂੜ੍ਹਾ ਯਾਰਾਨਾ ਰੱਖਦਾ ਤੇ ਤੇਰੇ ਨਾਲ ਕੋਈ ਦੂਜੀ ਗੱਲ ਸਮਝਦਾ। ਧੰਨੇ ਸ਼ਾਹ ਸੱਜਣ ਸਿੰਘ ਦੇ ਮਗਰ ਮਗਰ ਤੁਰ ਪਿਆ। ਸੱਜਣ ਸਿੰਘ ਦਾ ਇਰਾਦਾ ਕੋਈ ਨਹੀਂ ਸੀ ਧੰਨੇ ਸ਼ਾਹ ਨੂੰ ਜਲ ਪਾਣੀ ਪਿਆਉਣ ਦਾ, ਨਾ ਹੀ ਉਹਨਾਂ ਦੋਹਾਂ ਦਾ ਬਹੁਤਾ ਨੇੜ ਸੀ। ਉਹਨੇ ਐਵੇਂ ਰਸਮੀ ਤੌਰ ਤੇ ਕਿਹਾ ਸੀ। ਇੰਨੀ ਸੁਲ੍ਹਾ ਅਗਲਾ ਕਿਸੇ ਉੱਭੜ ਨੂੰ ਵੀ ਮਾਰ ਬਹਿੰਦਾ ਏ, ਪਰ ਕੋਈ ਇੰਨੇ ਕੁ ਇਸ਼ਾਰੇ ਤੇ ਮਗਰ ਲੱਗ ਕੇ ਤਾਂ ਨਹੀਂ ਤੁਰ ਪੈਂਦਾ। ਸੱਜਣ ਸਿੰਘ ਵੀ ਦਿਲ ਵਿੱਚ ਇਹਾ ਸੋਚਦਾ ਆ ਰਿਹਾ ਸੀ, ਐਵੇਂ ਮਾੜਾ ਜਿਹਾ ਆਖਣ ਨਾਲ ਹੀ ਇਹ ਗੰਗਾ ਦਿਆਂ ਬਾਹਮਣਾਂ ਵਾਂਗ ਮਗਰ ਲੱਗ ਤੁਰਿਆ ਏ। ਪਤਾ ਹੁੰਦਾ ਤਾਂ ਮੈਂ ਇਸ ਲਾਲਚੀ ਨੂੰ ਬੁਲਾਉਂਦਾ ਹੀ ਨਾ, ਘਰ ਲਿਜਾ ਕੇ ਪਿਆਵਾਂਗਾ ਕੀ? ਐਵੇਂ ਬਲਾ ਗਲ ਪਾ ਲਈ, ਹੁਣ ਨਾਂਹ ਵੀ ਨਹੀਂ ਕੀਤੀ ਜਾਂਦੀ। ਨਿਰਣੇ ਕਲੇਜੇ ਰੂੜੀ ਬਰਾਂਡ ਨਾ ਪਿਆਵਾਂ, ਨਾਲੇ ਇਹਨੂੰ ਪਤਾ ਲੱਗ ਜਾਏ ਜੱਟਾਂ ਦੀ ਸੇਵਾ ਦਾ। ਐਨ ਗੁੱਟ ਕਰਕੇ ਦੁਪਹਿਰ ਨੂੰ ਸ਼ਹਿਰ ਤੋਰ ਦਿਆਂ। ਦੋਵੇਂ ਵੱਖਰੇ ਵੱਖਰੇ ਢੰਗ ਨਾਲ ਸੋਚਦੇ ਘਰ ਪਹੁੰਚੇ। ਵਿਹੜੇ ਵਿੱਚ ਡੱਠੇ ਹੋਏ ਮੰਜੇ ਤੇ ਬੈਠਣ ਦਾ ਇਸ਼ਾਰਾ ਕਰਦਿਆਂ ਸੱਜਣ ਸਿੰਘ ਨੇ ਪੁੱਛਿਆ, ਸੁਣਾ ਫਿਰ ਸ਼ਾਹ, ਕੀ ਛਕਣਾ ਏ? ਬਸ ਖੱਟੀ ਲੱਸੀ ਦਾ ਛੰਨਾ ਲੈ ਆ ਲੂਣ ਖੋਰ ਕੇ। ਧੰਨੇ ਸ਼ਾਹ ਆਪਣੇ ਵੱਲੋਂ ਵਧੇਰੇ ਖੇਚਲ ਨਹੀਂ ਸੀ ਦੇਣਾ ਚਾਹੁੰਦਾ। ਲੱਸੀ ਤਾਂ ਸ਼ਾਹ ਹੈ ਨਹੀਂ। ਚੌਂਕੇ ਵਿੱਚ ਬੈਠੀ ਭਜਨ ਕੌਰ ਨੇ ਅਣਚਾਹੇ ਪ੍ਰਾਹੁਣੇ ਦੀ ਮੰਗ ਦੇ ਉੱਤਰ ਵਿੱਚ ਕਿਹਾ, ਮੈਂ ਭੱਜੀ ਨੂੰ ਸੁੱਖ ਨਾਲ ਡੂਢ ਮਹੀਨਾ ਹੋ ਗਿਆ ਏ, ਸਗੋਂ ਅਣਜਾਣੇ ਲੱਸੀ ਦੀ ਘੁੱਟ ਨੂੰ ਤਰਸਦੇ ਤਰਸਦੇ ਪਏ ਨੇ, ਸਕੰਜਵੀ ਬਣਾ ਦਿੰਦੀ ਆਂ। ਸੱਜਣ ਸਿਆਂ, ਤੂੰ ਮੈਨੂੰ ਕਿਉਂ ਨਾ ਦੱਸਿਆ ਭਾਈ? ਭੱਠ ਪਿਆ ਸਾਡਾ ਸ਼ਾਹੂਕਾਰਾ, ਜੇ ਸੱਜਣਾ ਮਿੱਤਰਾਂ ਦੇ ਬਾਲ ਲੱਸੀ ਨੂੰ ਤਰਸਦੇ ਰਹੇ ਤਾਂ। ਤੂੰ ਮੈਨੂੰ ਓਪਰਾ ਹੀ ਸਮਝਿਆ ਨਾ। ਧੰਨੇ ਸ਼ਾਹ ਨੇ ਰੋਹ ਭਰੀ ਸੁਰ ਵਿੱਚ ਬੜੇ ਨਿਹੋਰੇ ਨਾਲ ਕਿਹਾ। ਉਹ ਸ਼ਾਹ ਐਵੇਂ ਖੇਚਲ ਦੇਣ ਤੇ ਦਿਲ ਹੀ ਨਹੀਂ ਕੀਤਾ। ਸੱਜਣ ਸਿੰਘ ਨੇ ਐਵੇਂ ਹੁੰਗਾਰਾ ਭਰਨ ਵਜੋਂ ਕਿਹਾ, ਉਹ ਖੇਚਲ ਕਈ, ਜੇ ਸੱਜਣ ਬੇਲੀ ਇਹੋ ਜਿਹੇ ਵੇਲੇ ਵੀ ਕੰਮ ਨਾ ਆਇਆ ਤਾਂ ਉਹਦਾ ਅਚਾਰ ਪਾਉਣਾ ਏ। ਚੱਲ ਤੁਰ ਇਸੇ ਵੇਲੇ ਮੇਰੇ ਨਾਲ ਤੇ ਮੰਡੀ ਵਿੱਚੋਂ ਵੇਖ ਕੇ ਮੈਂ ਲੈ ਆ।
ਧੰਨੇ ਸ਼ਾਹ ਨੇ ਹੁਕਮੀ ਲਹਿਜੇ ਵਿੱਚ ਕਿਹਾ। ਨਹੀਂ ਸ਼ਾਹ, ਐਵੇਂ ਦੋ ਢਾਈ ਮਹੀਨਿਆਂ ਦੀ ਗੱਲ ਏ, ਓਨੇ ਚਿਰ ਨੂੰ ਝੋਟੀ ਸੂ ਪਵੇਗੀ। ਸੱਜਣ ਸਿੰਘ ਨੇ ਉਸ ਪਹਿਲਣ ਝੋਟੀ ਵੱਲ ਵੇਂਹਦਿਆਂ ਕਿਹਾ, ਜਿਹਦੀ ਅਜੇ ਛੇ ਮਹੀਨੇ ਨੂੰ ਸੂਣ ਦੀ ਆਸ ਸੀ। ਉਹ ਨਹੀਂ ਨਹੀਂ ਕਹੀ, ਉੱਠ ਕੇ ਮੇਰੇ ਨਾਲ ਤੁਰ ਤੂੰ। ਜਿੰਨਾ ਬਦਲੇ ਕਮਾਈ ਦਾ ਏ ਉਹ ਅਣਜਾਣੇ ਹੀ ਤਰਸਦੇ ਰਹੇ ਤਾਂ ਆਪਾਂ ਜਾਣ ਲੱਗਿਆਂ ਹਿੱਕ ਤੇ ਧਰ ਕੇ ਲੈ ਜਾਣਾ ਏ। ਸ਼ਾਹ ਨੇ ਉਹ ਉਪਦੇਸ਼ ਦਿੱਤਾ ਜਿਸ ਉੱਤੇ ਉਹਨੇ ਆਪਣੇ ਘਰ ਵਿੱਚ ਕਦੇ ਅਮਲ ਨਹੀਂ ਸੀ ਕੀਤਾ। ਸ਼ਾਹ, ਮੈਂ ਤਾਂ ਲੈ ਆਈਏ, ਪਰ ਤੇਰਾ ਵਿਆਜ ਬੜਾ ਏ, ਨਹੀਂ ਤਾਂ ਔਖਿਆਈ ਤਾਂ ਬੜੀ ਏ। ਸਾਡਾ ਪੱਪੂ ਸਵੇਰੇ ਉੱਠਦਾ ਦਹੀਂ ਵਾਸਤੇ ਰੋਣ ਡੈ ਪੈਂਦਾ ਏ, ਕੋਲੋਂ ਭਜਨ ਕੌਰ ਨੇ ਕਿਹਾ। ਸ਼ਾਹ ਦੀਆਂ ਗੱਲਾਂ ਸੁਣ ਕੇ ਉਹਦਾ ਮਨ ਭਰਮ ਪਿਆ ਸੀ। ਉਧਾਰ ਮੈਂ ਲੈਣ ਵਾਸਤੇ ਉਹ ਤਿਆਰ ਹੋ ਪਈ ਸੀ, ਸਿਰਫ ਬਹੁਤੇ ਸੂਦ ਤੋਂ ਡਰਦੀ ਸੀ। ਬੀਬੀ, ਇਹ ਤੂੰ ਕੀ ਗੱਲ ਆਖੀ? ਜਾਂ ਤੂੰ ਧਰਮ ਦੀ ਭੈਣ ਹੋਇਓ, ਹਾੜੀ ਤੱਕ ਇੱਕ ਪੈਸਾ ਵਿਆਜ ਨਹੀਂ ਲੈਂਦਾ। ਹੁਣ ਖੁਸ਼ ਏਂ? ਦਾਣਿਆਂ ਤੋਂ ਸਾਵੇਂ ਦੇ ਸਾਵੇਂ ਦੇ ਦਿਓ ਜੇ। ਹੋਰ ਥੋੜ੍ਹੀਆਂ ਸਾਮੀਆਂ ਨੇ ਵਿਆਜ ਦੇਣ ਵਾਲੀਆਂ। ਇੱਕ ਭਰਾ ਤੋਂ ਨਾ ਲਿਆ ਤਾਂ ਕਿਹੜਾ ਧੰਨੇ ਸ਼ਾਹ ਨੰਗ ਹੋ ਚੱਲਿਆ ਏ। ਧੰਨੇ ਸ਼ਾਹ ਨੇ ਮਾਣ ਨਾਲ ਛਾਤੀ ਫੈਲਾ ਕੇ ਕਿਹਾ, ਜਿਵੇਂ ਉਹ ਅਜਿਹਾ ਕਾਰਨਾਮਾ ਕਰ ਰਿਹਾ ਸੀ ਜਿਹੜਾ ਅੱਜ ਤੱਕ ਕਿਸੇ ਵਿਆਜੜੀਏ ਨਾ ਕੀਤਾ ਹੋਵੇ। ਬਸ ਓਨਾ ਚਿਰ ਹੀ ਗੱਲ ਗੱਲਾਂ ਨੇ ਜਿੰਨਾ ਚਿਰ ਵਹੀ ਤੇ ਅੰਗੂਠਾ ਨਹੀਂ ਲਵਾ ਲੈਂਦਾ, ਫਿਰ ਤਾਂ ਵਿਆਜ ਨੂੰ ਵੀ ਵਿਆਜ ਲੱਗੇਗਾ ਪਿਆ। ਸੱਜਣ ਸਿੰਘ ਨੇ ਸ਼ਾਹੂਕਾਰਾਂ ਦੇ ਸੁਭਾਅ ਬਾਰੇ ਹਾਸੇ ਦੇ ਰੰਗ ਵਿੱਚ ਖਰੀ ਖਰੀ ਕਹਿ ਦਿੱਤੀ। ਉਹ ਸੱਜਣ ਸਿਆਂ, ਯਾਰ ਤੂੰ ਧੰਨੇ ਸ਼ਾਹ ਨੂੰ ਕੀ ਸਮਝ ਛੱਡਿਆ ਏ? ਮਰਦ ਦੀ ਜ਼ਬਾਨ ਹੁੰਦੀ ਏ। ਤੈਨੂੰ ਇੱਕ ਵਾਰ ਜੋ ਆਖ ਦਿੱਤਾ ਏ, ਹਾੜੀ ਤੱਕ ਕੋਈ ਵਿਆਜ ਨਹੀਂ। ਅਸੀਂ ਲੋਕ ਜ਼ਬਾਨ ਪਿੱਛੇ ਸਭ ਕੁਝ ਉਜਾੜ ਦਿੰਦੇ ਆਂ, ਤੇ ਇਹ ਤਾਂ ਬਾਲਾਂ ਨੇ ਦੁੱਧ ਪੀਣਾ ਏ। ਤੇਰੇ ਬਾਲ ਕੀ ਤੇ ਸਾਡੇ ਕੀ? ਧੰਨੇ ਸ਼ਾਹ ਬਹੁਤੀ ਹੀ ਅਪਣੱਤ ਜਤਾ ਰਿਹਾ ਸੀ। ਵੇ ਬਸ਼ਕਿਆ, ਭਜਨ ਕੌਰ ਨੇ ਅੰਦਰ ਬੈਠੇ ਪੁੱਤਰ ਨੂੰ ਆਵਾਜ਼ ਮਾਰੀ। ਜਾ ਵੇ ਭੱਜ ਕੇ ਹੱਟੀਓਂ ਨਿੰਬੂ ਲਿਆ, ਸਕੰਜਵੀਂ ਬਣਾਈਏ। ਨਹੀਂ ਭੈਣ, ਕਾਕੇ ਹੱਥ ਪਾਣੀ ਦਾ ਗਲਾਸ ਭੇਜ ਦੇ, ਮੈਂ ਆਵੇਗੀ ਤਾਂ ਕਿਸੇ ਦਿਨ ਆ ਕੇ ਦੁੱਧ ਪੀ ਜਾਵਾਂਗਾ, ਮੈਨੂੰ ਕੋਈ ਓਪਰਾ ਘਰ ਏ। ਆਹੋ, ਖੁਰ ਵਢਾਉਣ ਨੂੰ ਅਸੀਂ ਤੇ ਦੁੱਧ ਤੂੰ ਪੀ ਜਾਇਆ ਕਰੀਂ ਆ ਕੇ, ਸੱਜਣ ਸਿੰਘ ਨੇ ਹਾਸੇ ਨਾਲ ਕਿਹਾ। ਉਹ ਸਰਦਾਰਾ, ਸਾਡੀ ਭੈਣ ਦਾ ਘਰ ਏ, ਭਾਵੇਂ ਦੁੱਧ ਪੀਏ ਭਾਵੇਂ ਖੀਰ ਖਾਈਏ, ਤੇਰੀ ਕੀ ਦਾਲ ਗਲਦੀ ਏ। ਧੰਨੇ ਸ਼ਾਹ ਨੇ ਵੀ ਅੱਗੋਂ ਉਸੇ ਤਰ੍ਹਾਂ ਦੀ ਹਾਸੇ ਠੱਠੇ ਵਾਲੀ ਬੋਲੀ ਵਿੱਚ ਉੱਤਰ ਦਿੱਤਾ। ਸਾਰੀ ਉਮਰ ਇਹਨਾਂ ਦਾ ਇਹਾ ਸੁਭਾਅ ਰਿਹਾ ਹੈ। ਇਹ ਨਹੀਂ ਸੋਚਣਾ ਪਈ ਕਿਸੇ ਨੂੰ ਇਹ ਗੱਲ ਆਖਣੀ ਵੀ ਏ ਕਿ ਨਹੀਂ। ਭਜਨ ਕੌਰ ਨੇ ਮਿੱਠੀ ਜਿਹੀ ਝਿੜਕ ਦਿੰਦਿਆਂ ਕਿਹਾ। ਉਹ ਨਹੀਂ ਸੀ ਚਾਹੁੰਦੀ ਕਿ ਇਹੋ ਜਿਹੇ ਉਪਕਾਰੀ ਸ਼ਾਹ ਦਾ ਮਖੌਲ ਉਡਾਇਆ ਜਾਵੇ। ਓਏ ਮੈਂ ਤਾਂ ਖੁਰਲੀ ਤੇ ਆ ਲੈਣ ਦੇ, ਅੱਗੇ ਹੀ ਤਰਫਦਾਰੀਆਂ ਹੋਣ ਲੱਗ ਪਈਆਂ ਨੇ। ਸੱਜਣ ਸਿੰਘ ਨੂੰ ਅਜੇ ਪੂਰਾ ਭਰੋਸਾ ਨਹੀਂ ਸੀ ਕਿ ਧੰਨੇ ਸ਼ਾਹ ਕਹੀ ਹੋਈ ਗੱਲ ਤੇ ਪੂਰਾ ਉਤਰੇਗਾ। ਇਹ ਧੰਨੇ ਸ਼ਾਹ ਨੇ ਜ਼ਬਾਨ ਕੀਤੀ ਏ, ਧੰਨੇ ਸ਼ਾਹ ਨੇ। ਭਲਕੇ ਐਸ ਵੇਲੇ ਨੂੰ ਇੱਥੇ ਲਵੇਰੀ ਮੈਂਹ ਬੱਝੀ ਹੋਵੇਗੀ। ਧੰਨੇ ਸ਼ਾਹ ਨੇ ਛਾਤੀ ਤੇ ਹੱਥ ਮਾਰਦਿਆਂ ਕਿਹਾ। ਧੰਨੇ ਸ਼ਾਹ ਤੇ ਸੱਜਣ ਸਿੰਘ ਇਸੇ ਤਰ੍ਹਾਂ ਦਿਲ ਲੱਗੀ ਵਿੱਚ ਰੁੱਝੇ ਰਹੇ। ਭਜਨ ਕੌਰ ਨੇ ਓਨਾ ਚਿਰ ਪਾਣੀ ਵਿੱਚ ਖੰਡ ਖੋਰ ਕੇ ਬਿਨਾਂ ਦੁੱਧ ਤੋਂ ਹੀ ਪਾਣੀ ਬਣਾ ਲਿਆ। ਲੈ ਸ਼ਾਹ, ਅੱਜ ਬਿਨਾਂ ਦੁੱਧ ਤੋਂ ਹੀ ਪ੍ਰਵਾਨ ਕਰ ਲੈ, ਮੈਂ ਆਈ ਤੇ ਕੱਚਾ ਦੁੱਧ ਪਿਆਵਾਂਗੀ। ਬੀਬੀ, ਇਹ ਤੂੰ ਐਵੇਂ ਖੇਚਲ ਕੀਤੀ, ਧੰਨੇ ਸ਼ਾਹ ਨੇ ਘੁੱਟ ਭਰ ਕੇ ਕਿਹਾ। ਐਸ ਵੇਲੇ ਸਗੋਂ ਫੋਕਾ ਪਾਣੀ ਹੀ ਚੰਗਾ ਸੀ, ਉਹ ਪੀ ਲਿਆ ਗਾਂ, ਕਿਤੇ ਸੰਗ ਵਿੱਚ ਤਾਂ ਨਹੀਂ ਅੜ ਚੱਲਿਆ। ਤੇ ਜੇ ਮਿੱਠਾ ਨਹੀਂ ਰੁੱਚਦਾ ਤਾਂ ਕੌੜਾ ਪਾਣੀ ਲਿਆਵਾਂ। ਸੱਜਣ ਸਿੰਘ ਨੇ ਥੋੜ੍ਹਾ ਜਿਹਾ ਮੂੰਹ ਨੇੜੇ ਕਰਕੇ ਕਿਹਾ। ਓਏ, ਕੌੜਾ ਪਾਣੀ ਪੀਣ ਨੂੰ ਕਿੱਡੇ ਛੇਰ ਨੇ, ਭਜਨ ਕੌਰ ਨੇ ਨੱਕ ਮਰੋੜ ਕੇ ਕਿਹਾ। ਸ਼ਰਾਬ ਤੋਂ ਉਹਨੂੰ ਸਖਤ ਨਫ਼ਰਤ ਸੀ। ਜੱਟਾਂ ਦੀ ਨਹੀਂ, ਇਹ ਤਾਂ ਕਿਸੇ ਪਿਛਲੇ ਜਨਮ ਦੀ ਬਾਣੀਆਂ ਦੀ ਧੀ ਏ। ਵੇਖੇ ਨਾ ਧੰਨੇ ਸ਼ਾਹ, ਸ਼ਰਾਬ ਦਾ ਨਾਂ ਸੁਣ ਕੇ ਕਿਵੇਂ ਨੱਕ ਵੱਟਦੀ ਏ। ਸੱਜਣ ਸਿੰਘ ਦੀ ਆਵਾਜ਼ ਵਿੱਚ ਗੁੱਸੇ ਦੀ ਥਾਂ ਕਿਸੇ ਨੂੰ ਚਿੜਾਉਣ ਵਾਲਾ ਹਾਸਾ ਠੱਠਾ ਵਧੇਰੇ ਸੀ। ਭਲਿਆ ਲੋਕਾ, ਸ਼ਰਾਬ ਕਿਤੇ ਬੰਦਿਆਂ ਦੇ ਪੀਣ ਵਾਲੀ ਚੀਜ਼ ਥੋੜ੍ਹੀ ਏ, ਇਹ ਤਾਂ ਦੈਂਤਾਂ ਦਾ ਨੁਕਲ ਏ, ਧੰਨੇ ਸ਼ਾਹ ਨੇ ਭਜਨ ਕੌਰ ਦੀ ਹਮਾਇਤ ਵਜੋਂ ਕਿਹਾ। ਤੇ ਜੇ ਭਲਾ ਮੁਫਤ ਮਿਲ ਜਾਏ ਤਾਂ? ਸੱਜਣ ਸਿੰਘ ਜਾਣਦਾ ਸੀ ਕਿ ਧੰਨੇ ਸ਼ਾਹ ਮੁਫਤ ਦੀ ਕਦੇ ਕਦਾਈਂ ਪੀ ਲਿਆ ਕਰਦਾ ਸੀ। ਫਿਰ ਮੁਫਤ ਦੀ ਤਾਂ ਭਰਾਵਾ ਆਂਹਦੇ ਨੇ ਕਾਜੀ ਵੀ ਨਹੀਂ ਛੱਡਦੇ। ਧੰਨੇ ਸ਼ਾਹ ਨੇ ਇਸ ਲੋਕ ਕਤੀ ਦਾ ਅਸਾਰਾ ਲੈ ਆਸਰਾ ਲੈ ਕੇ ਇੱਕ ਤਰ੍ਹਾਂ ਇਕਬਾਲ ਕਰ ਲਿਆ। ਧੰਨੇ ਸ਼ਾਹ ਪਾਣੀ ਪੀ ਕੇ ਤੁਰ ਗਿਆ। ਉਹਨੇ ਬੜਾ ਜ਼ੋਰ ਲਾਇਆ ਕਿ ਮੈਂਹ ਲੈਣ ਵਾਸਤੇ ਸੱਜਣ ਸਿੰਘ ਉਸੇ ਵੇਲੇ ਉਹਦੇ ਨਾਲ ਚੱਲੇ, ਪਰ ਸੱਜਣ ਸਿੰਘ ਨੇ ਅਗਲੇ ਦਿਨ ਦਾ ਇਕਰਾਰ ਕਰਕੇ ਧੰਨੇ ਸ਼ਾਹ ਨੂੰ ਤੋਰ ਦਿੱਤਾ। ਪਿੱਛੋਂ ਸਾਰਾ ਦਿਨ ਸੱਜਣ ਸਿੰਘ ਤੇ ਭਜਨ ਕੌਰ ਵਿੱਚ ਬਹਿਸ ਹੁੰਦੀ ਰਹੀ। ਸੱਜਣ ਸਿੰਘ ਕਰਜ਼ ਲੈਣ ਦੇ ਹੱਕ ਵਿੱਚ ਨਹੀਂ ਸੀ। ਉਹ ਦਲੀਲ ਦਿੰਦਾ ਸੀ ਕਿ ਜਿਨਸਾਂ ਦੇ ਭਾਅ ਬਹੁਤ ਮੰਦੇ ਹਨ, ਮਾਮਲਾ ਤਾਰ ਕੇ ਸ਼ਾਹ ਦੇ ਮੋੜਨ ਜੋਗੇ ਨਾ ਬਚੇ ਤਾਂ ਕੀ ਬਣੇਗਾ। ਪਰ ਭਜਨ ਕੌਰ ਧੰਨੇ ਸ਼ਾਹ ਦੀ ਦਿੱਤੀ ਹੋਈ ਰਿਆਇਤ ਤੋਂ ਫਾਇਦਾ ਉਠਾਉਣ ਦੇ ਹੱਕ ਵਿੱਚ ਸੀ। ਨਾ ਉਹਨੂੰ ਅੱਗੇ ਕਰਜ਼ੇ ਦਾ ਤਜਰਬਾ ਸੀ, ਨਾ ਧੰਨੇ ਸ਼ਾਹ ਦੇ ਸੁਭਾਅ ਦਾ। ਇਸ ਵਾਸਤੇ ਉਹ ਆਪਣੀ ਗੱਲ ਤੇ ਅੜੀ ਹੋਈ ਸੀ। ਅਖੀਰ ਉਹਨੇ ਖਿਝ ਕੇ ਕਿਹਾ, ਤੁਹਾਨੂੰ ਤਾਂ ਇੰਨਾ ਫੋਹਾ ਫੋਹਾ ਭਰ ਜਵਾਕਾਂ ਤੇ ਵੀ ਤਰਸ ਨਹੀਂ ਆਉਂਦਾ। ਮੈਂ ਕਿਤੇ ਆਪਣੇ ਖਾਣ ਮਰਨ ਨੂੰ ਤਾਂ ਨਹੀਂ ਆਂਦੀ। ਅੱਗੇ ਕਿਹੜੀ ਮੈਂ ਮਲਾਈਆਂ ਮੱਖਣੀਆਂ ਤੇ ਲੱਗੀ ਹੋਈ ਆਂ। ਐਵੇਂ ਮਾਵਾਂ ਦੀਆਂ ਆਂਦਰਾਂ ਹੁੰਦੀਆਂ ਨੇ। ਸਵੇਰੇ ਉੱਠਦਾ ਪੱਪੂ ਦਹੀਂ ਮੰਗਦਾ ਏ ਤਾਂ ਜੀ ਨੂੰ ਵਲੇਟ ਫਿਰਦੇ ਨੇ। ਨਾਲੇ ਉਹ ਵੀ ਭਲਾ ਲੋਕ ਕਿੰਨੀਆਂ ਪੱਖੀਆਂ ਕਰਦਾ ਗਿਆ ਏ। ਹਾੜ੍ਹੀ ਨੂੰ ਭਲਾ ਇੱਕ ਮੈਂਹ ਦੇ ਪੈਸੇ ਵੀ ਨਾ ਨਿਬੜਨਗੇ। ਅਸਾਂ ਕਿਤੇ ਰੱਬ ਦੇ ਮਾਂਹ ਤਾਂ ਨਹੀਂ ਮਾਰੇ ਹੋਏ। ਬੰਦੇ ਤਾਂ ਐਵੇਂ ਮਰੂ ਮਰੂ ਕਰਦੇ ਰਹਿਣਗੇ। ਬੰਦਿਆਂ ਨੂੰ ਕਮਾਉਣਾ ਜੋ ਪੈਂਦਾ ਹੋਇਆ। ਸੱਜਣ ਨੇ ਆਪਣੀ ਜ਼ਿੰਮੇਵਾਰੀ ਮਹਿਸੂਸ ਕਰਦਿਆਂ ਕਿਹਾ।
ਬੰਦੇ ਕਿਤੇ ਅਲੋਕਾਰ ਕਮਾਉਂਦੇ ਨੇ, ਜਨਾਨੀਆਂ ਵਿਹਲੀਆਂ ਬੈਠੀਆਂ ਰਹਿੰਦੀਆਂ ਨੇ। ਭਜਨ ਕੌਰ ਨੇ ਸੱਜਣ ਸਿੰਘ ਦੀ ਇਕੱਲੇ ਕਮਾਉਣ ਦੀ ਦਲੀਲ ਨੂੰ ਮੰਨਿਆ ਨਾ। ਵਿਹਲੀਆਂ ਨਹੀਂ ਬੈਠੀਆਂ ਰਹਿੰਦੀਆਂ, ਪਰ ਕਿਸੇ ਕੋਲੋਂ ਲਿਆਉਣ ਦੇਣ ਦਾ ਫਿਕਰ ਨਹੀਂ। ਘਰ ਬੈਠੀਆਂ ਮੰਗ ਹੀ ਲੈਣ ਨਾ। ਅਖੇ ਲਿਆਵੇਂਗਾ ਮੀਆਂ ਤੇ ਖਾਏਗੀ ਡਾਰੀ, ਨਾ ਲਿਆਊ ਮੀਆਂ ਨਾ ਹੋਊ ਖੁਆਰੀ। ਤੁਹਾਨੂੰ ਤਾਂ ਡਾਰੀ ਨੇ ਬਹੁਤ ਔਖਿਆਂ ਕਰ ਛੱਡਿਆ ਹੋਣਾ ਏ। ਲੈ ਖਾਂ ਨਾ ਲਿਆਓ, ਮੇਰੇ ਇਹ ਵਧੇਰੇ ਨੇ। ਸਿਆਣਿਆਂ ਅਖਾਣ ਪਾਇਆ ਏ, ਮਾਪੇ ਤਰਸਣ ਪੁੱਤਾਂ ਨੂੰ ਤੇ ਪੁੱਤ ਤਰਸਣ ਟੁੱਕਾਂ ਨੂੰ। ਸਾਡੇ ਵਿਚਾਰੇ ਮਾਪਿਆਂ ਦੇ ਹੁੰਦਿਆਂ ਹੀ ਲੱਸੀ ਨੂੰ ਪੈ ਤਰਸਦੇ ਨੇ। ਭਜਨ ਕੌਰ ਮੂੰਹ ਵੱਟ ਕੇ ਅੰਦਰ ਚਲੀ ਗਈ। ਆਪਣੀ ਨਾਰਾਜ਼ਗੀ ਪ੍ਰਗਟ ਕਰਨ ਵਾਸਤੇ ਉਹ ਇੰਨਾ ਹੀ ਕਾਫੀ ਸਮਝਦੀ ਸੀ। ਦਿਲੋਂ ਨਾ ਚਾਹੁੰਦਾ ਹੋਇਆ ਵੀ ਸੱਜਣ ਸਿੰਘ ਅਗਲੀ ਸਵੇਰ ਸ਼ਹਿਰ ਨੂੰ ਤੁਰ ਗਿਆ। ਧੰਨੇ ਸ਼ਾਹ ਨੇ ਸੱਜਣ ਸਿੰਘ ਦਾ ਬੜਾ ਨਿੱਘਾ ਸਵਾਗਤ ਕੀਤਾ। ਸੱਜਣ ਸਿੰਘ ਨੇ ਨਾ ਨਾ ਕਰਦਿਆਂ ਵੀ ਧੰਨੇ ਸ਼ਾਹ ਨੇ ਨੌਕਰ ਨੂੰ ਭੇਜ ਕੇ ਲੱਸੀ ਦਾ ਗਲਾਸ ਮੰਗਾ ਲਿਆ। ਘਰ ਵਿੱਚ ਧੰਨੇ ਸ਼ਾਹ ਜਿੰਨਾ ਕੰਜੂਸ ਸੀ, ਆੜ੍ਹਤ ਉੱਤੇ ਸਾਮੀ ਨੂੰ ਫਾਹੁਣ ਵਾਸਤੇ ਉਹ ਕਿਸੇ-ਕਿਸੇ ਵੇਲੇ ਖੁੱਲ੍ਹ ਦਿਲਾ ਵੀ ਹੋ ਜਾਂਦਾ ਸੀ। ਆ ਲੈ, ਧੰਨੇ ਸ਼ਾਹ ਨੇ ਸੱਜਣ ਸਿੰਘ ਨੂੰ ਦਸਾਂ ਦਾ ਨੋਟ ਫੜਾਉਂਦਿਆਂ ਕਿਹਾ, ਹਾਤਿਆਂ 'ਚ ਫਿਰ ਕੇ ਮੈਂਹ ਪਸੰਦ ਕਰਕੇ ਸਾਈ ਦੇ, ਫਿਰ ਆ ਕੇ ਜਿੰਨੇ ਲੋੜ ਹੋਣ ਲੈ ਜਾਈਂ ਤੇ ਮੈਂਹ ਕੋਈ ਚੰਗੀ ਖਰੀਦੀਂ, ਐਵੇਂ ਕੋਈ ਖੜੰਬਾ ਜਿਹੀ ਨਾ ਹਿੱਕ ਤੁਰੀਂ, ਜਿਹਨੂੰ ਵੇਖ ਕੇ ਘਰ ਦੇ ਬਾਲ ਹੀ ਪਏ ਡਰਨ। ਚੰਗਾ ਪਸ਼ੂ ਸੂਆ ਦੋ ਸੂਏ ਪੁਆ ਕੇ ਵੀ ਮੁੱਲ ਪੂਰਾ ਕਰ ਜਾਂਦਾ ਏ। ਇਸ ਸਾਰੇ ਉਪਦੇਸ਼ ਦਾ ਅਸਲੀ ਮਨੋਰਥ ਇਹ ਸੀ ਕਿ ਸੱਜਣ ਸਿੰਘ ਇੰਨਾ ਕਰਜ਼ਾ ਚੁੱਕ ਲਵੇ ਜਿਹੜਾ ਉਹ ਹਾੜ੍ਹੀ ਨੂੰ ਉਤਾਰ ਨਾ ਸਕੇ। ਕਸੂਰ ਮਹੀਂ ਦੀ ਬੜੀ ਉੱਘੀ ਮੰਡੀ ਸੀ। ਸ਼ਹਿਰ ਦੇ ਹਰ ਹਿੱਸੇ ਵਿੱਚ ਕਈ ਅਹਾਤੇ ਸਨ। ਹਰ ਅਹਾਤੇ ਵਿੱਚ ਦਸ, ਪੰਦਰਾਂ, ਵੀਹ ਮਹੀਂ ਹਰ ਵੇਲੇ ਵਿਕਾਊ ਖਲੋਤੀਆਂ ਰਹਿੰਦੀਆਂ ਸਨ। ਹਜ਼ਾਰਾਂ ਰੁਪਏ ਦਾ ਲੈਣ ਦੇਣ ਰੋਜ਼ ਹੁੰਦਾ ਸੀ। ਕਈ ਵਪਾਰੀ ਪਿੰਡਾਂ ਵਿੱਚੋਂ ਮਾਲ ਖਰੀਦ ਕੇ ਕਸੂਰ ਰਾਹੀਂ ਬੰਬਈ ਭੇਜਦੇ ਸਨ। ਕਿਸੇ ਪੇਂਡੂ ਨੇ ਲਵੇਰੀ ਵੇਚਣੀ ਜਾਂ ਖਰੀਦਣੀ ਹੋਵੇ ਤਾਂ ਹਰ ਵੇਲੇ ਉਹਦੀ ਲੋੜ ਕਸੂਰ ਵਿੱਚੋਂ ਪੂਰੀ ਹੋ ਸਕਦੀ ਸੀ। ਸੱਜਣ ਸਿੰਘ ਨੇ ਕਈ ਅਹਾਤੇ ਫਿਰ ਕੇ ਵੇਖੇ। ਅੰਤ ਤਾਰਕਿਆਂ ਦੇ ਅਹਾਤੇ ਵਿੱਚੋਂ ਉਹਨੇ ਇੱਕ ਦੁੱਜਣ ਮੈਂਹ ਪਸੰਦ ਕੀਤੀ। ਮੈਂਹੋਂ ਮੱਥਿਓਂ ਬੱਲੀ, ਚੂਰ ਕੁੰਡੀ ਪੰਜ ਕਲਿਆਣੀ, ਹਵਾਨੇ ਦੀ ਦੱਖ ਮਨਮੋਹਣੀ ਤੇ ਚੋਣ ਨੂੰ ਸਾਰੇ ਗੁਣਾਂ ਵਿੱਚ ਪੂਰੀ ਸੀ। ਦਲਾਲ ਨੇ ਮੈਂਹ ਦੀ ਕੰਡ ਤੇ ਹੱਥ ਫੇਰਦਿਆਂ ਕਿਹਾ, ਸਰਦਾਰ ਸੱਜਣ ਸਿਆਂ, ਮੈਂਹ ਲੈਣੀ ਊ ਤਾਂ ਆਹ ਝੋਟੀ ਸਾਰੇ ਕਸੂਰ ਵਿੱਚੋਂ ਸਿੱਟ ਆਈ। ਤੇਰੇ ਪੀਰੂ ਵਾਲੇ ਵਿੱਚ ਇਹਦੇ ਵਰਗੀ ਇੱਕ ਨਹੀਂ ਹੋਣੀ। ਪੈਸੇ ਤਾਂ ਇੱਕ ਵਾਰ ਲੱਗ ਜਾਣਗੇ, ਪਰ ਸਾਰਾ ਪਿੰਡ ਤੁਰ ਕੇ ਵੇਖਣ ਆਵੇਗਾ। ਨਾਲੇ ਸਿਆਣਿਆਂ ਆਖਿਆ ਏ, ਪਸ਼ੂ ਚਾਰ ਛਿੱਲੜ ਮਹਿੰਗਾ, ਪਰ ਨਵਾਂ ਤੇ ਮੂੰਹ ਮੱਥੇ ਲੱਗਦਾ ਖਰੀਦੀਏ। ਜਾ ਦੋ ਸੂਏ ਪੀ ਕੇ ਮੇਰੇ ਕਿੱਲੇ ਤੇ ਬੰਨ੍ਹ ਜਾਵੀਂ ਤੇ ਲੱਗੀ ਰਕਮ ਲੈ ਜਾਵੀਂ। ਹੋਰ ਦੱਸ। ਇੱਕ ਪੇਂਡੂ ਹੱਲ ਵਾਹ ਦੇ ਉਦਾਲੇ ਤਿੰਨ ਸ਼ਹਿਰੀਏ ਦਲਾਲ ਹੋ ਗਏ।
ਫਿਰ ਉਹਨੇ ਜਾਲ ਵਿੱਚੋਂ ਕਿੱਧਰ ਨਿਕਲ ਜਾਣਾ ਸੀ। ਸੱਜਣ ਸਿੰਘ ਨੇ ਹਾਮੀ ਭਰ ਦਿੱਤੀ। ਮੈਂ ਉਹਦੇ ਵੀ ਦਿਲ ਲੱਗੀ ਸੀ। ਕਰ ਭਈ ਮੁੱਲ। ਫੱਜੇ ਦਲਾਲ ਨੇ ਮਾਲਕ ਨੂੰ ਪੁੱਛਿਆ। ਫੱਜਿਆ, ਮੁੱਲ ਮੈਂ ਕਰਨਾ ਏ? ਮੁੱਲ ਤਾਂ ਝੋਟੀ ਆਪੇ ਪਈ ਕਰਦੀ ਏ। ਪੁਰਾਣੇ ਵਪਾਰੀ ਪੀਰਾ ਦਿੱਤੇ ਨੇ ਸਿਰ ਤੋਂ ਪੱਗ ਲਾਹ ਕੇ ਮੈਂਹ ਦਾ ਪਿੰਡਾ ਪੂੰਝਦਿਆਂ ਕਿਹਾ। ਪੀਰਾ ਦਿੱਤੇ ਦੀ ਆਦਤ ਸੀ ਕਿ ਉਹ ਹਰ ਵੇਲੇ ਆਪਣੇ ਪਸ਼ੂ ਦੇ ਪਿੰਡੇ ਉੱਤੇ ਕੱਪੜਾ ਫੇਰਦਾ ਰਹਿੰਦਾ ਸੀ। ਹੋਰ ਲੀੜਾ ਕੋਲ ਨਾ ਹੋਵੇ ਤਾਂ ਉਹਨੇ ਸਿਰੋਂ ਪੱਗ ਲਾਹ ਕੇ ਉਸੇ ਨਾਲ ਪਸ਼ੂ ਦਾ ਪਿੰਡਾ ਸਾਫ਼ ਕਰਨ ਲੱਗ ਕਰਨ ਲੱਗ ਜਾਣਾ। ਉਹਦੇ ਆਪਣੇ ਕੱਪੜੇ ਮੈਲੇ ਹੋਣੇ, ਪਰ ਉਹਦੀਆਂ ਮਹੀਆਂ ਦੇ ਪਿੰਡੇ ਹਰ ਵੇਲੇ ਲਿਸ਼ਕਦੇ ਰਹਿਣੇ। ਕਈ ਵਾਰ ਉਹਨੇ ਪਿੰਡ ਵਿੱਚੋਂ ਮੈਂਹ ਖਰੀਦਣ ਲੱਗਿਆਂ ਮਾਣ ਨਾਲ ਕਹਿਣਾ, ਓ ਸਰਦਾਰਾ, ਪੈਸਿਆਂ ਦੇ ਮੱਥੇ ਨਾ ਲੱਗ, ਤੇਰਾ ਪਸ਼ੂ ਸੁਰਗ ਵਿੱਚ ਪੈ ਜਾਊਗਾ। ਆਹ ਵੇਖਾਂ ਤੇਰੀ ਸਾਂਭੀ ਹੋਈ ਦਾ ਹਾਲ। ਗਿੱਠ ਗਿੱਠ ਗੋਹਾ ਤੇ ਚਿੱਕੜ ਚੜ੍ਹਿਆ ਪਿਆ ਏ ਪਿੰਡੇ ਤੇ, ਖੁੰਡੇ ਨਿਕਲੇ ਹੋਏ ਨੇ। ਜਾ ਚੌਥੇ ਦਿਨ ਆ ਕੇ ਪੀਰਾ ਦਿੱਤੇ ਦੇ ਕਿੱਲੇ ਤੇ ਵੇਖ ਲਈਂ। ਮੈਂਹ ਸਿਆਣ ਲਵੇਂ ਤਾਂ ਮੁਫ਼ਤੋਂ ਮੁਫ਼ਤ ਖੋਲ੍ਹ ਲਿਆਵੀਂ। ਫਿਰ ਵੀ ਭਈ ਨਾਂ ਤਾਂ ਮਾਪਿਆਂ ਈ ਧਰਨਾ ਏ ਨਾ। ਫੱਜੇ ਨੇ ਪੀਰਾ ਦਿੱਤੇ ਨੂੰ ਦੁਬਾਰਾ ਕਿਹਾ, ਓਹੋ, ਤੂੰ ਅੱਜ ਨਵਾਂ ਮੈਂਹ ਖਰੀਦਣ ਲੱਗਾ ਏਂ। ਮਾਲ ਤੇਰੇ ਸਾਹਮਣੇ ਆ, ਜੋ ਮਰਜ਼ੀ ਊ ਲਾ। ਤੇਲ ਨਾਲ ਚੋਪੜੇ ਹੋਏ ਸਿੰਗਾਂ ਉੱਤੇ ਪੀਰਾ ਦਿੱਤੇ ਨੇ ਹੱਥ ਫੇਰਦਿਆਂ ਕਿਹਾ, ਸਾਰੀ ਉਮਰ ਤੇਰੀ ਇਹ ਆਦਤ ਨਾ ਗਈ। ਮੂੰਹ 'ਚ ਦੰਦ ਨਹੀਂ ਰਹੇ ਤੇ ਨਖਰੇ ਕਸ਼ਮੀਰਣ ਜੰਨਤ ਬਾਈ ਵਾਂਗ ਕਰਨੇ। ਸੰਤੇ ਦਲਾਲ ਨੇ ਕਸੂਰ ਦੀ ਪ੍ਰਸਿੱਧ ਨਾਚੀ ਦਾ ਨਾਂ ਮਿਸਾਲ ਵਜੋਂ ਪੇਸ਼ ਕੀਤਾ। ਮੁੱਲ ਦੱਸੋ ਤੇ ਜੇ ਵੇਚਣ ਦਾ ਇਰਾਦਾ ਨਹੀਂ ਤਾਂ ਅਸੀਂ ਅਗਾਂਹ ਤੁਰਦੇ ਬਣੀਏ। ਕਸੂਰ ਵਿੱਚ ਮਹੀਂ ਦਾ ਕਾਲ ਨਹੀਂ ਪੈ ਗਿਆ। ਜਿਹੜੀ ਤੇਰੇ ਕੋਲੋਂ ਸੁੰਡ ਦੀ ਗੰਢੀ ਏ, ਹੋਰ ਕਿਤੋਂ ਭਲਾ ਲੱਭਣੀ ਏ ਇਹਦੇ ਨਾਲ ਦੀ? ਜਾ ਸਾਰੇ ਕਸੂਰ ਵਿੱਚੋਂ ਲੱਭ ਲਿਆਵੇਂ ਤਾਂ ਮੁਫ਼ਤ ਲੈ ਜਾਈਂ। ਸੰਤਿਆ, ਤੂੰ ਮਹੀਂ ਕਦੇ ਵੇਖੀਆਂ ਹੀ ਨਹੀਂ, ਇਸੇ ਵਾਸਤੇ ਤੇਰਾ ਮੇਰਾ ਸੌਦਾ ਨਹੀਂ ਬਣਦਾ ਹੁੰਦਾ। ਤੈਨੂੰ ਪਸ਼ੂ ਦੀ ਸਨਾਤ ਵੀ ਹੋਵੇ। ਉਹ ਤੂੰ ਹੁਣ ਕੁਛ ਮੂੰਹੋਂ ਫੁੱਟੇ ਮਰੇਂ ਵੀ। ਫੱਜੇ ਨੇ ਥੋੜ੍ਹਾ ਜਿਹਾ ਖਿੱਝ ਕੇ ਕਿਹਾ, ਰੁਪਈਆ ਡੂਢ ਸੌ ਲੱਗੂਗਾ, ਹੈਗਾ ਈ ਪੱਲੇ? ਪੀਰਾ ਦਿੱਤੇ ਨੇ ਕੁਛ ਤਿੱਖੀ ਜਿਹੀ ਸੁਰ ਨਾਲ ਫੱਜੇ ਨੂੰ ਜਵਾਬ ਦਿੱਤਾ। ਅਸਲ ਵਿੱਚ ਉਹ ਗਾਹਕ ਦੀ ਅਣਖ ਨੂੰ ਟੁੰਬ ਰਿਹਾ ਸੀ। ਡੂਢ ਸੌ ਨਹੀਂ, ਦੋ ਸੌ। ਲਾਮ ਲੱਗੀ ਹੋਣੀ ਏ ਕਿਤੇ। ਕਣਕ ਡੂਢ ਰੁਪਈਏ ਰੁਲਦੀ ਫਿਰਦੀ ਏ ਤੇ ਇਸ ਕਾਲੇ ਚੰਮ ਦਾ ਡੂਢ ਸੌ। ਫੱਜੇ ਨੇ ਕੁਛ ਘਿਰਣਾ ਭਰੇ ਢੰਗ ਨਾਲ ਕਿਹਾ, ਵੇਖ ਓਏ ਫੱਜਿਆ, ਬੰਦੇ ਦਾ ਪੁੱਤ ਏਂ ਤਾਂ ਮੁੜ ਕੇ ਇਹੋ ਜਿਹੀ ਗੱਲ ਨਾ ਮੂੰਹੋਂ ਕੱਢੀਂ। ਅਖੇ ਚੜ੍ਹਨਾ ਜੱਟੀਏ ਤੂੰ ਆਪਣੇ ਸ਼ੌਕ ਨੂੰ, ਪਰ ਮੇਰੀ ਬੱਕੀ ਨੂੰ ਨਿੰਦ ਕੇ ਨਾ ਜਾ। ਪੀਰਾਂ ਦਿੱਤੇ ਨੇ ਮੱਥੇ ਤੇ ਤਿਉੜੀ ਪਾ ਕੇ ਮਿਰਜੇ ਦੇ ਕਿੱਸੇ ਦੀ ਮਸ਼ਹੂਰ ਪੰਕਤੀ ਕਹੀ। ਉਹ ਹੱਛਾ, ਤੇਰੀ ਡੂਢ ਸੌ ਦੀ ਨਹੀਂ, ਢਾਈ ਸੌ ਦੀ ਏ, ਪਰ ਅਸਾਂ ਤਾਂ ਗਾਹਕ ਦਾ ਪੁੱਜਦਾ ਮੁੱਲ ਲਾਉਣਾ ਏ। ਲੈ ਕਰ ਹੱਥ। ਸੰਤੇ ਨੇ ਬੜੀ ਮਿੱਠੀ ਸੁਰ ਨਾਲ ਕਿਹਾ। ਪੀਰਾ ਦਿੱਤਾ ਵੀ ਇੱਕ ਮਿੰਟ ਵਿੱਚ ਨਰਮ ਹੋ ਗਿਆ। ਉਹਨੇ ਸੱਜਾ ਹੱਥ ਅਗਾਂਹ ਵਧਾ ਦਿੱਤਾ।
ਲੈ ਅੱਲਾ ਪਾਕ ਦਾ ਨਾਂ, ਬੋਹਣੀ ਦਾ ਵੇਲਾ ਈ। ਸੰਤੇ ਨੇ ਪੀਰਾਂ ਦਿੱਤੇ ਦੇ ਹੱਥ ਉੱਤੇ ਚਾਂਦੀ ਦਾ ਰੁਪਈਆ ਧਰ ਕੇ ਉਹਦਾ ਹੱਥ ਆਪਣੇ ਦੋਹਾਂ ਹੱਥਾਂ ਵਿੱਚ ਘੁੱਟ ਕੇ ਕਿਹਾ, ਰੁਪਈਏ ਪੰਜਾਹ ਈ। ਨਾਲ ਹੀ ਉਹਨੇ ਦੋਹਾਂ ਹੱਥਾਂ ਨਾਲ ਪੀਰਾਂ ਦਿੱਤੇ ਦੇ ਹੱਥ ਨੂੰ ਜ਼ੋਰ ਨਾਲ ਪਿਛਾਂਹ ਨੂੰ ਧੱਕ ਦਿੱਤਾ। ਮੈਂ ਤੁਹਾਡਾ ਬਖੇੜੀਆਂ ਓਏ। ਪੀਰਾਂ ਦਿੱਤੇ ਨੇ ਹੱਥ ਵਿੱਚੋਂ ਰੁਪਈਆ ਇਉਂ ਛਿੜਕ ਦਿੱਤਾ ਜਿਵੇਂ ਉਹ ਤੱਤਾ ਹੋਵੇ। ਆਏ ਨੇ ਵੱਡੇ ਮੋਤਬਰ ਦਲਾਲ। ਹੂੰ, ਤੇ ਉਹ ਭੁੜਕ ਕੇ ਮੈਂ ਦੇ ਦੂਜੇ ਪਾਸੇ ਜਾ ਖਲਾ। ਓਏ ਸੱਪ ਸੀ ਜਿਹਨੇ ਹੱਥ ਉੱਤੇ ਡੰਗ ਮਾਰ ਦਿੱਤਾ ਏ। ਲੈ ਆ ਉਰਾਂ। ਫੱਤੇ ਨੇ ਭੋਏਂ ਤੋਂ ਰੁਪਈਆ ਫੜ ਕੇ ਫੇਰ ਉਹਦੇ ਵੱਲ ਵਧਾ ਦਿੱਤਾ। ਬਸ ਇਹ ਸੰਤਾ ਮੇਰੇ ਮੱਥੇ ਨਾ ਲੱਗੇ, ਇਹਦੇ ਨਾਲ ਮੈਂ ਗੱਲ ਨਹੀਂ ਕਰਨੀ। ਹੂੰ, ਪੰਜਾਹ ਲੈ ਲਾ ਸੂ। ਪੀਰਾਂ ਦਿੱਤਾ ਸੰਤੇ ਵੱਲੇ ਗੁੱਸੇ ਭਰੀਆਂ ਅੱਖਾਂ ਨਾਲ ਵੇਂਹਦਾ ਫਿਰ ਨੇੜੇ ਆ ਗਿਆ। ਲੈ ਨਾ ਪੰਜਾਹ ਨਾ ਪਚਵੰਜਾ। ਫੱਜੇ ਨੇ ਪੀਰਾ ਦਿੱਤੇ ਦਾ ਹੱਥ ਫੜ ਕੇ ਉੱਤੇ ਰੁਪਈਆ ਰੱਖਦਿਆਂ ਕਿਹਾ, ਰੁਪਈਏ ਸੱਠ ਹੀ। ਤੁਸੀਂ ਸਾਰੇ ਤੁਸੀਂ ਸਾਰੇ ਇੱਕੇ ਰੱਸੇ ਫਾਹੇ ਦੇਣ ਵਾਲੇ ਹੋ। ਛੱਡ ਦੇ, ਮੈਂ ਨਹੀਂ ਸੌਦਾ ਕਰਦਾ। ਪੀਰਾ ਦਿੱਤਾ ਫੇਰ ਪਹਿਲਾਂ ਵਾਂਗ ਹੀ ਤੜਫਿਆ, ਭੁੜਕਿਆ, ਪਰ ਫੱਜੇ ਨੇ ਉਹਦਾ ਹੱਥ ਛੱਡਿਆ ਨਾ। ਓਏ ਤੈਨੂੰ ਬਿੱਛੂ ਲੜਦੇ ਨੇ, ਤੜਫਦਾ ਕਿਉਂ ਏ ਇੰਨਾ? ਬੰਦਿਆਂ ਵਾਂਗ ਖਲੋ ਕੇ ਗੱਲ ਕਰ, ਤੈਥੋਂ ਕੋਈ ਖੋਹ ਕੇ ਤਾਂ ਨਹੀਂ ਲੈ ਚੱਲਿਆ। ਕੋਲੋਂ ਅਹਾਤੇ ਦੇ ਮਾਲਕ ਚੌਧਰੀ ਅੱਲਾ ਬਖਸ਼ ਤਾਰਕੇ ਨੇ ਪੀਰਾਂ ਦਿੱਤੇ ਨੂੰ ਜ਼ਰਾ ਝਿੜਕਦਿਆਂ ਕਿਹਾ, ਅੱਛਾ ਇੱਧਰ ਆ ਭਈ ਸਰਦਾਰ ਸੱਜਣ ਸਿਆਂ। ਸੰਤਾ, ਫੱਜਾ ਤੇ ਲਾਲ ਦੀਨ ਤਿੰਨੇ ਦਲਾਲ ਸੱਜਣ ਸਿੰਘ ਨੂੰ ਬਾਹੋਂ ਫੜ ਕੇ ਅਹਾਤਿਓਂ ਬਾਹਰ ਲੈ ਗਏ। ਤੂੰ ਦੱਸ ਭਈ ਕਿੱਥੋਂ ਤੱਕ ਵਾਰਾ ਖਾਂਦੀ ਏ? ਅਸੀਂ ਤਾਂ ਤੇਰੇ ਵੱਲ ਦੀ ਹੀ ਕਰਨੀ ਏ। ਉਂਝ ਐਸ ਭਾਅ ਵਿੱਚ ਮੈਂ ਸੌ ਤੋਂ ਘੱਟ ਦੀ ਨਹੀਂ। ਲਾਲ ਦੀਨ ਨੇ ਆਪਣੀ ਰਾਏ ਦੱਸੀ। ਨਾ ਭਈ, ਮੈਂ ਤਾਂ ਅੱਸੀਆਂ ਤੋਂ ਵੱਧ ਨਹੀਂ ਖਰਚਣੇ, ਆਪਾਂ ਕੋਈ ਹੋਰ ਵੇਖ ਲੈਂਦੇ ਆਂ। ਦਲਾਲਾਂ ਦਾ ਹੰਮਾ ਰੱਖਣ ਵਾਸਤੇ ਸੱਜਣ ਸਿੰਘ ਨੇ ਆਪਣੀ ਇੱਛਾ ਨਾਲੋਂ ਦਸ ਵੱਧ ਹੀ ਦੱਸੇ। ਫੇਰ ਨਹੀਂ ਸੌਦਾ ਬਣਨਾ, ਇਹ ਬੁੱਢਾ ਬੜਾ ਖੁਰਾਂਟ ਏ। ਸੰਤੇ ਨੇ ਸਿਰ ਫੇਰਦਿਆਂ ਕਿਹਾ, ਬਣਨਾ ਕਿਉਂ ਨਹੀਂ, ਜਾਂ ਦੋ ਵੱਧ ਜਾਂ ਘੱਟ, ਚੰਗਾ ਪਸ਼ੂ ਵੀ ਕਿਤੇ ਭਾਗਾਂ ਨਾਲ ਹੀ ਬਣਦਾ ਏ। ਲਾਲ ਦੀਨ ਨੇ ਗਾਹਕ ਕੋਲ ਵਿਕਾਊ ਚੀਜ਼ ਦੀ ਤਾਰੀਫ਼ ਕਰਨੀ ਜ਼ਰੂਰੀ ਸਮਝੀ। ਨਾ ਭਈ, ਮੈਂ ਅੱਸੀਆਂ ਤੋਂ ਵੱਧ ਇੱਕ ਪੈਸਾ ਨਹੀਂ ਦੇਣਾ। ਝੂਠੀ ਗੱਲ, ਸੱਜਣ ਸਿੰਘ ਨੇ ਆਪਣੇ ਵੱਲੋਂ ਬੜੀ ਦ੍ਰਿੜ ਆਵਾਜ਼ ਵਿੱਚ ਕਿਹਾ। ਅੱਛਾ ਆਓ ਤਾਂ ਸਹੀ, ਮੈਂ ਗੱਲ ਕਰਦਾ। ਲਾਲ ਦੀਨ ਅੱਗੇ ਲੱਗ ਕੇ ਤੁਰ ਪਿਆ। ਆ ਭਈ ਬਾਬਾ ਪੀਰਾਂ ਦਿੱਤਿਆ, ਪਰ ਇੱਕ ਗੱਲ ਹੀ, ਗੱਲ ਠੰਡੇ ਸੁਭਾਅ ਨਾਲ ਕਰਨੀ ਊ, ਐਵੇਂ ਛੋਹਰ ਛਿੰਨਿਆਂ ਵਾਂਗ ਭੜਥੂ ਨਹੀਂ ਪਾਉਣਾ। ਲੈ ਕਰ ਹੱਥ। ਲਾਲ ਦੀਨ ਨੇ ਰੁਪਈਏ ਵਾਲਾ ਹੱਥ ਅਗਾਂਹ ਵਧਾ ਕੇ ਕਿਹਾ। ਬੋਲ। ਪੀਰਾਂ ਦਿੱਤੇ ਨੇ ਭਲੇ ਮਾਨਸਾਂ ਵਾਂਗ ਸਾਈ ਵਾਸਤੇ ਸੱਜਾ ਹੱਥ ਅਗਾਂਹ ਵਧਾ ਦਿੱਤਾ। ਰੁਪਈਏ ਪੈਂਹਠ ਹੀ ਨਹੀਂ ਪੁੱਜਦੇ। ਉਹ ਫਿਰ ਚੱਲਿਆ ਕਿੱਥੇ ਐ? ਬੰਦਿਆਂ ਵਾਂਗ ਖਲੋ ਕੇ ਗੱਲ ਕਰ।
ਲੈ ਛਿਆਹਠ ਈ, ਨਹੀਂ ਸਤਾਹਠ, ਅਠਾਹਠ, ਲੈ ਸੱਤਰ ਈ, ਨਹੀਂ ਬਾਬਾ ਨਹੀਂ, ਮੇਰੀ ਜਾਨ ਛੱਡੋ। ਇੱਕ ਵਾਰ ਸੌਦਾ ਫੇਰ ਟੁੱਟ ਗਿਆ ਜਾਪਣ ਲੱਗਾ, ਪਰ ਲਾਲ ਦੀਨ ਕੇ ਵੀ ਪੁਰਾਣੇ ਘੁਲਾਟੀਏ ਸਨ। ਉਹਨਾਂ ਤਿੰਨਾਂ ਨੇ ਘੇਰ ਕੇ ਇਕੱਠਾ ਹਮਲਾ ਕੀਤਾ। ਉਹ ਲੱਗੇ ਇੱਕ ਇੱਕ ਰੁਪਈਆ ਵਧਾਉਣ। ਜਿਉਂ-ਜਿਉਂ ਉਹ ਵਧਦੇ ਜਾਂਦੇ, ਸੱਜਣ ਸਿੰਘ ਦਾ ਦਿਲ ਘਟਦਾ ਜਾ ਰਿਹਾ ਸੀ। ਉਹਨੂੰ ਸੌਦਾ ਮਹਿੰਗਾ ਹੁੰਦਾ ਜਾਂਦਾ ਪ੍ਰਤੀਤ ਹੋ ਰਿਹਾ ਸੀ। ਪਤਾ ਤਦ ਹੀ ਲੱਗਾ ਜਦ ਦਲਾਲਾਂ ਨੇ ਇੱਕੋ ਵਾਰ ਅੱਸੀਆਂ ਤੋਂ ਵੱਧ ਕੇ ਨੱਬਿਆਂ ਦੀ ਛਾਲ ਮਾਰ ਦਿੱਤੀ। ਨਾਲ ਹੀ ਉਹਨਾਂ ਇੱਕੋ ਵਾਰ ਚਤੌੜ ਦਾ ਕਿਲ੍ਹਾ ਫਤਿਹ ਹੋਣ ਵਾਂਗ ਰੌਲਾ ਪਾ ਦਿੱਤਾ। ਇੱਕ ਜਣਾ ਪੀਰਾਂ ਦਿੱਤੇ ਨੂੰ ਲੱਕੋਂ ਜੱਫਾ ਪਾ ਕੇ ਪਰਾਂ ਲੈ ਗਿਆ। ਇੱਕ ਜਣੇ ਨੇ ਕਿੱਲੇ ਤੋਂ ਮੈਂਹ ਖੋਲ੍ਹ ਦਿੱਤੀ। ਪੀਰਾਂ ਦਿੱਤਾ ਲੁੱਟ ਲਿਆ, ਮਾਰ ਲਿਆ ਦੀ ਦੁਹਾਈ ਪਾ ਜਾ ਪਾਈ ਜਾ ਰਿਹਾ ਸੀ। ਤਿੰਨੇ ਦਲਾਲ ਤੇ ਓਨੇ ਕੁ ਹੋਰ ਅਹਾਤੇ ਵਾਲੇ ਆਪੋ ਆਪਣੀ ਥਾਂ ਕਾਵਾਂ ਰੌਲੀ ਪਾਈ ਜਾ ਰਹੇ ਸਨ। ਦੋ ਮਿੰਟ ਸਿੱਟਾ ਮੰਡੀ ਵਾਲੀ ਹਾ ਹੂ ਹੂ ਦਾ ਨਜ਼ਾਰਾ ਬੱਝ ਗਿਆ। ਸੱਜਣ ਸਿੰਘ ਆਪਣੀ ਥਾਂ ਮੈਨੂੰ ਮਨਜ਼ੂਰ ਨਹੀਂ, ਮੈਨੂੰ ਨਹੀਂ ਪੁੱਜਦਾ ਕਹੀ ਜਾ ਰਿਹਾ ਸੀ, ਪਰ ਸ਼ਹਿਰੀਆਂ ਦੇ ਉੱਚੀ ਉੱਚੀ ਰੌਲੇ ਥੱਲੇ ਪੇਂਡੂ ਦੀ ਹੌਲੀ ਤੇ ਸਾਊਆਂ ਵਰਗੀ ਆਵਾਜ਼ ਦੱਬੀ ਰਹਿ ਗਈ। ਦਲਾਲਾਂ ਨੇ ਮੱਲੋ ਮੱਲੀ ਮੈਂਹ ਦਾ ਰੱਸਾ ਸੱਜਣ ਸਿੰਘ ਦੇ ਹੱਥ ਫੜਾ ਦਿੱਤਾ। ਚਲੋ ਸਮਝ ਛੱਡਾਂਗੇ, ਸ਼ਾਹ ਨੇ ਛਿਆਂ ਮਹੀਨਿਆਂ ਦਾ ਵਿਆਜ ਹੀ ਲਾ ਲਿਆ। ਇਹ ਸੋਚ ਕੇ ਸੱਜਣ ਸਿੰਘ ਚੁੱਪ ਕਰ ਰਿਹਾ। ਸੌਦਾ ਹੋ ਗਿਆ। ਧੰਨੇ ਸ਼ਾਹ ਦੇ ਆਦਮੀ ਨੇ ਆ ਕੇ ਰੁਪਈਏ ਤਾਰ ਦਿੱਤੇ। ਅਹਾਤੇ 'ਚ ਮੈਂਹ ਖੋਲ੍ਹ ਕੇ ਸੱਜਣ ਸਿੰਘ ਨੇ ਧੰਨੇ ਸ਼ਾਹ ਦੀ ਆੜਤ ਵਿੱਚ ਲਿਆ ਬੱਧੀ। ਲਿਆ ਧੰਨੇ ਸ਼ਾਹ, ਲਿਖਾ ਲੈ ਫਿਰ। ਸੱਜਣ ਸਿੰਘ ਨੇ ਅੰਗੂਠਾ ਲਾਉਣ ਵਾਸਤੇ ਖੱਬਾ ਹੱਥ ਅਗਾਂਹ ਵਧਾਉਂਦਿਆਂ ਕਿਹਾ, ਸੱਜਣ ਸਿਆਂ ਸ਼ਰਮਿੰਦਾ ਨਾ ਕਰ, ਮੈਂ ਤੈਥੋਂ ਲਿਖਾ ਲਵਾਂ। ਸਾਰੀ ਉਮਰ ਰੰਗਾ ਰੰਗ ਦੇ ਲੋਕਾਂ ਨਾਲ ਵਿਆਹ ਪਿਆ ਏ। ਧੰਨੇ ਸ਼ਾਹ ਬੰਦਾ ਕੁ ਬੰਦਾ ਪਛਾਣਨਾ ਜਾਣਦਾ ਏ। ਆਪਣੇ ਆਪ ਹਾੜ੍ਹੀ ਨੂੰ ਆ ਕੇ ਨੱਬਿਆਂ ਦੇ ਨੱਬੇ ਦੇ ਜਾਈਂ। ਹਾਂ, ਇੱਕ ਗੱਲ ਯਾਦ ਰੱਖੀਂ, ਅੱਜ ਤੋਂ ਇਹ ਆੜਤ ਤੇਰੀ ਆਪਣੀ ਏ ਤੇ ਸਾਡੀ ਭੈਣ ਨੂੰ ਆਖੀਂ ਕਿਸੇ ਮੱਸਿਆ ਵਾਲੇ ਦਿਨ ਖੀਰ ਖਾਣ ਆਵਾਂਗਾ। ਧੰਨੇ ਸ਼ਾਹ ਨੇ ਸ਼ਾਹੂਕਾਰਾਂ ਵਰਗਾ ਹਾਸਾ ਹੱਸਦਿਆਂ ਕਿਹਾ। ਸੱਜਣ ਸਿੰਘ ਮੈਂਹ ਤੇ ਕੱਟੀ ਅੱਗੇ ਲਾ ਕੇ ਪਿੰਡ ਨੂੰ ਤੁਰ ਪਿਆ। ਸਾਰੇ ਰਾਹ ਉਹ ਇੱਕੋ ਗੱਲ ਸੋਚਦਾ ਰਿਹਾ, ਧੰਨੇ ਸ਼ਾਹ ਕਿਸੇ ਉੱਤੇ ਇੱਕ ਪੈਸੇ ਦਾ ਵਸਾਹ ਨਹੀਂ ਕਰਦਾ, ਮੇਰੇ ਉੱਤੇ ਉਹਨੇ ਇੰਨਾ ਇਤਬਾਰ ਕਿਉਂ ਕਰ ਲਿਆ? ਨੱਬੇ ਰੁਪਈਏ ਕੋਈ ਥੋੜ੍ਹੀ ਰਕਮ ਨਹੀਂ ਤੇ ਉਹਨੇ ਲਿਖਵਾਇਆ ਤੱਕ ਨਹੀਂ, ਕਿਉਂ? ਖੈਰ, ਮੈਨੂੰ ਕਿਸੇ ਦੀ ਨੀਤ ਉੱਤੇ ਸ਼ੱਕ ਨਹੀਂ ਕਰਨਾ ਚਾਹੀਦਾ। ਮੈਂ ਉਹਦੀ ਨੇਕੀ ਨੂੰ ਨਹੀਂ ਭੁਲਾਵਾਂਗਾ। ਮੈਂਹ ਵੇਖ ਕੇ ਘਰਦਿਆਂ ਸਾਰਿਆਂ ਜੀਆਂ ਨੂੰ ਚਾਅ ਚੜ੍ਹ ਗਿਆ। ਛੋਟਾ ਜਿਹਾ ਪੱਪੂ ਉਸੇ ਵੇਲੇ ਕੌਲੀ ਫੜ ਕੇ ਮੈਂਹ ਦੇ ਉਦਾਲੇ ਉਦਾਲੇ ਭੌਣ ਲੱਗ ਪਿਆ। ਦੋਸਤੋ, ਇਹ ਸੀ novel ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ ਸੱਤ। ਪ੍ਰੋਗਰਾਮ ਨਾਵਲ ਦੇ ਵਰਕੇ ਵਿੱਚ ਇਸੇ ਨਾਵਲ ਦਾ ਅਗਲਾ ਐਪੀਸੋਡ ਨੰਬਰ ਅੱਠ ਲੈ ਕੇ ਅਗਲੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਜਦ ਤੱਕ ਜੁੜੇ ਰਹੋ। ਧੰਨਵਾਦ।